ਦੋਸਤੋ, ਅੱਜ ਇੱਕ ਸ਼ਾਰਟ ਵੀਡੀਓ ਤੁਹਾਨੂੰ ਮੈਂ ਆਪਣੇ ਪਿੰਡ ਤੋਂ ਦਿਖਾਉਣੀ ਹੈ, ਪਿੰਡ ਨੰਗਲ, ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹਾ। ਇੱਕ ਗਰੀਬ ਪਰਿਵਾਰ ਜਿਹੜਾ ਸ਼ੌਂਕ ਰੱਖਦਾ ਚੰਗੇ ਪਸ਼ੂਆਂ ਦਾ ਤੇ ਝੋਟੀ ਸੰਭਾਲੀ ਹੈ। ਰੰਗ ਰੂਪ ਦੇਖੋ ਝੋਟੀ ਦਾ ਤੇ ਇਹਦੀ ਸਿਹਤ ਸੰਭਾਲ ਦੇਖੋ ਕਿੰਨੀ ਵਧੀਆ ਬਾਈ ਨੇ ਕੀਤੀ ਹੈ। 5 ਤੋਂ 7 ਦਿਨ ਹਜੇ ਲੈਣੇ ਸੀ, ਪਰ ਗਰਮੀ ਜਿਹੜਾ ਤਾ ਲੱਗਣ ਕਰਕੇ ਉੱਪਰ ਵੀ ਚਾਦਰਾਂ ਹੈ, ਤਾਂ ਉਹਦੇ ਕਰਕੇ ਇਹਦਾ ਰੁੱਖ ਸਾਨੂੰ ਇਹ ਲੱਗਦਾ ਵੀ ਸ਼ਾਇਦ ਇਹ ਹੁਣ ਤਿਆਰੀ ਚ ਆ ਸੂਣ ਦੀ ਚ। ਚਾਰ ਦੰਦ ਹੈ, NR 378 number ਨਾਭੇ ਵਾਲੇ ਬੁੱਲ ਦਾ ਇਹਦੇ ਸੀਮਨ ਲੱਗਾ ਹੈ। ਗੁੜ ਤਾਂ ਮਿਲਦਾ ਨਹੀਂ, ਪਰ ਕਿਤੇ ਵੀ ਵੱਟ ਤੋਂ ਬਾਈ ਹੋਰੀ ਖੋਤ ਕੇ ਲਿਆਉਂਦੇ ਆ ਤੇ ਉਦੂੰ ਬਾਅਦ ਚ ਇਹਨਾਂ ਪਸ਼ੂਆਂ ਨੂੰ ਪਾ ਕੇ ਜਿਹੜਾ ਉਹ ਸੰਭਾਲਦੇ ਆ। ਡਿਮਾਂਡ ਰੱਖੀ ਹੈ 1 ਲੱਖ ਤੇ 5000। ਸੋਹਣੇ ਸਿੰਗ ਦੀ ਹੈ ਦੋਸਤੋ ਤੇ ਸੋਹਣਾ ਢਾਂਚਾ ਹੈ, ਪਰ ਹਵਾਨੇ ਦੀ ਤਿਆਰੀ ਹਜੇ, ਪਹਿਲਣ ਪਸ਼ੂ ਵੈਸੇ ਮਹੀਨਾ ਲੈ ਵੀ ਜਾਂਦਾ, ਉਹ ਜਿਹੜੀ ਉਹ ਤੁਸੀਂ ਹੁਣ ਵੀਡੀਓ 'ਚੋਂ ਦੇਖ ਸਕਦੇ ਹੋ। ਸੋ ਸ਼ਾਰਟ ਵੀਡੀਓ 'ਚ ਇੱਕ ਹੀ ਝੋਟੀ ਤੁਹਾਨੂੰ ਦਿਖਾਉਣੀ ਸੀ, ਜਿਹਨੂੰ ਪਸੰਦ ਆਵੇ ਤਾਂ ਸੰਪਰਕ ਬਾਈ ਨਾਲ ਕਰ ਸਕਦੇ ਹੋ। ਧੰਨਵਾਦ ਸ਼ਾਰਟ ਵੀਡੀਓ ਦੇਖਣ ਵਾਸਤੇ।